ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਆਪਣੇ ਚੈਨਲ 'ਤੇ ਤੁਹਾਡਾ ਸਵਾਗਤ ਹੈ ਜੀ। ਹਾਂਜੀ, ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਮੈਂਟ ਕਰਿਆ ਕਰੋ ਜੀ। ਅੱਜ ਆਪਾਂ ਬਣਾ ਰਹੇ ਹਾਂ ਜੀ ਚਲਾਈ ਦਾ ਸਾਗ। ਚਲਾਈ ਨੂੰ ਧੋ ਕੇ ਸਾਫ਼ ਕਰ ਲਿਆ ਜੀ ਆਪਾਂ। ਸਾਫ਼ ਕਰਨ ਤੋਂ ਬਾਅਦ ਆਪਾਂ ਚਲਾਈ ਨੂੰ 2 ਤੋਂ 3 ਵਾਰੀ ਪਾਣੀ ਨਾਲ ਧੋਤਾ ਜੀ, ਸਾਫ਼ ਕੀਤਾ ਇਹਨੂੰ। ਸਾਫ਼ ਕਰਨ ਤੋਂ ਬਾਅਦ ਆਪਾਂ ਕੜਾਹੀ 'ਚ ਧਰਾਂਗੇ ਜੀ ਪਾਣੀ। ਪਾਣੀ ਹਲਕਾ ਜਿਹਾ ਗਰਮ ਹੋ ਗਿਆ ਤੇ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਨਮਕ। ਮੈਂ ਛੋਲਿਆਂ ਦੀ ਦਾਲ ਪਾ ਕੇ ਚਲਾਈ ਦਾ ਸਾਗ ਬਣਾ ਰਹੀ ਹਾਂ ਜੀ। ਹਾਂਜੀ, ਆਪਾਂ ਛੋਲਿਆਂ ਦੀ ਦਾਲ ਨੂੰ ਧੋ ਕੇ ਸਾਫ਼ ਕਰ ਲਿਆ ਜੀ। ਅੱਧੀ ਕਟੋਰੀ ਆਪਾਂ ਛੋਲਿਆਂ ਦੀ ਦਾਲ ਲਈ ਹੈ। ਇੱਧਰ ਆਪਣਾ ਪਾਣੀ ਗਰਮ ਹੋ ਗਿਆ ਜੀ। ਇਹਦੇ ਵਿੱਚ ਪਾਵਾਂਗੇ ਜੀ ਹਲਕਾ ਜਿਹਾ ਨਮਕ ਥੋੜ੍ਹਾ ਜਿਹਾ। ਪਾਣੀ ਗਰਮ ਹੋਣ ਤੋਂ ਬਾਅਦ ਆਪਾਂ ਦਾਲ ਨੂੰ ਧੋ ਲਿਆ ਜੀ ਤੇ ਦਾਲ ਆਪਾਂ ਗਰਮ ਪਾਣੀ ਦੇ ਵਿੱਚ ਪਾ ਦਾਂਗੇ ਜੀ। ਦਾਲ ਨੂੰ ਆਪਾਂ ਇੱਕ ਤੋਂ ਦੋ ਉਬਾਲੇ ਦਵਾਵਾਂਗੇ ਜੀ। ਇੱਕ ਤੋਂ ਦੋ ਉਬਾਲੇ ਆਉਣ ਤੋਂ ਬਾਅਦ ਅੱਧੀ ਪੱਕ ਗਈ ਜਦੋਂ ਦਾਲ, ਆਪਾਂ ਵਿੱਚ ਚਲਾਈ ਦਾ ਸਾਗ ਪਾ ਦਾਂਗੇ ਜੀ। ਚਲਾਈ ਦਾ ਸਾਗ ਥੋੜ੍ਹਾ ਜਲਦੀ ਤਿਆਰ ਹੋ ਜਾਂਦਾ, ਇਸ ਲਈ ਦਾਲ ਨੂੰ ਆਪਾਂ ਇੱਕ ਤੋਂ ਦੋ ਉਬਾਲੇ ਦਵਾਵਾਂਗੇ ਜੀ। ਇੱਕ ਤੋਂ ਦੋ ਉਬਾਲੇ ਆਉਣ ਤੋਂ ਬਾਅਦ ਅੱਧੀ ਪੱਕ ਗਈ ਜਦੋਂ ਦਾਲ, ਆਪਾਂ ਵਿੱਚ ਚਲਾਈ ਦਾ ਸਾਗ ਪਾ ਦਾਂਗੇ, ਚਲਾਈ ਦਾ ਸਾਗ ਪਾ ਦਾਂਗੇ ਜੀ। ਚਲਾਈ ਦਾ ਸਾਗ ਥੋੜ੍ਹਾ ਜਲਦੀ ਤਿਆਰ ਹੋ ਜਾਂਦਾ, ਇਸ ਲਈ ਦਾਲ ਥੋੜ੍ਹੀ ਜਿਹੀ ਪਕਾਉਣੀ ਪੈਂਦੀ ਹੈ। ਦਾਲ ਨੂੰ ਆਪਾਂ ਚੰਗੀ ਤਰ੍ਹਾਂ ਪਕਾ ਲਿਆ ਜੀ। ਹਾਂਜੀ, ਹੁਣ ਆਪਾਂ ਚਲਾਈ ਇੱਧਰ ਕੱਟ ਕੇ ਧੋ ਲਈਏ ਜੀ। ਧੋ ਕੇ ਆਪਾਂ ਹੁਣ ਵਿੱਚ ਪਾਵਾਂਗੇ। ਦਾਲ ਆਪਣੀ ਉਬਲਦੀ ਪਈ ਹੈ, ਦੋ ਤੋਂ ਤਿੰਨ ਉਬਾਲੇ ਆ ਗਏ। ਹਾਂਜੀ, ਹੁਣ ਆਪਾਂ ਵਿੱਚ ਪਾਵਾਂਗੇ ਚਲਾਈ ਦਾ ਸਾਗ। ਦੋ ਤੋਂ ਤਿੰਨ ਉਬਾਲੇ ਆ ਗਏ ਦਾਲ ਜੀ। ਚਲਾਈ ਦਾ ਸਾਗ ਆਪਾਂ ਵਿੱਚ ਪਾ ਕੇ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ ਜੀ। ਦੋ ਤੋਂ ਤਿੰਨ ਆਪਾਂ ਹਰੀਆਂ ਮਿਰਚਾਂ ਵੀ ਕੱਟ ਕੇ ਵਿੱਚ ਪਾਈਆਂ ਜੀ। ਇਹਦੇ ਨਾਲ ਥੋੜ੍ਹਾ ਜਿਹਾ ਚਟਪਟ ਤੇ ਕਰਾਰਾ ਜਿਹਾ ਬਣਦਾ ਸਾਗ। ਜ਼ਿਆਦਾ ਕੌੜੀਆਂ ਨਹੀਂ ਮਿਰਚਾਂ, ਥੋੜ੍ਹੀਆਂ ਜਿਹੀਆਂ ਹਲਕੀਆਂ ਕੜਤਣ ਵਾਲੀਆਂ। ਆਪਾਂ ਥੋੜ੍ਹੀ ਜਿਹੀ ਲਾਲ ਮਿਰਚ ਪਾਵਾਂਗੇ ਨਾਲ ਜੀ। ਲਾਲ ਮਿਰਚ ਪਾ ਕੇ ਉੱਪਰੋਂ ਢੱਕ ਦਾਂਗੇ ਜੀ। ਹੁਣ ਚਲਾਈ ਦਾ ਸਾਗ ਪੱਕਣ 'ਤੇ 15 ਤੋਂ 20 ਮਿੰਟ ਲੱਗਦੇ ਜੀ। 15 ਤੋਂ 20 ਮਿੰਟ ਬਾਅਦ ਆਪਾਂ ਪੱਕਣ ਦਿੰਦੇ ਹਾਂ ਜੀ। 15 ਤੋਂ 20 ਮਿੰਟ ਬਾਅਦ ਵੇਖਦੇ ਹਾਂ ਆਪਾਂ ਕਿ ਕਿਸ ਤਰ੍ਹਾਂ ਬਣਿਆ। ਜਾਂ ਇੱਕ ਤੋਂ ਦੋ ਉਬਾਲੇ ਆ ਗਏ ਜੀ ਸਾਗ ਨੂੰ, ਤਾਂ ਹਜੇ ਸਾਗ ਪੱਕਣ 'ਤੇ ਲੱਗਣਗੇ ਹਜੇ 20-25 ਮਿੰਟ ਹੋਰ। ਜਦੋਂ ਸਾਗ ਦਾ ਪਾਣੀ ਸੁੱਕ ਜੂਗਾ ਜੀ ਚੰਗੀ ਤਰ੍ਹਾਂ ਤੇ ਆਪਾਂ ਵਿੱਚ ਇਹਦੇ ਪਾਵਾਂਗੇ। ਆਪਾਂ ਇਹਨਾਂ ਨੂੰ ਘੋਟ ਕੇ ਤਿਆਰ ਕਰ ਲਾਂਗੇ ਜੀ, ਸਾਗ ਦਾ ਪਾਣੀ ਜਦੋਂ ਸੁੱਕ ਗਿਆ। ਜਿੱਧਰ ਸਾਗ ਦਾ ਪਾਣੀ ਸੁੱਕ ਗਿਆ ਤੇ ਆਪਾਂ ਸਾਗ ਨੂੰ ਘੋਟ ਕੇ ਵਧੀਆ ਤਿਆਰ ਕਰ ਲਿਆ ਜੀ। ਚੰਗੀ ਤਰ੍ਹਾਂ ਇਹਨੂੰ ਘੋਟਣ ਤੋਂ ਬਾਅਦ ਆਪਾਂ ਪਿਆਜ਼ ਕੱਟਿਆ ਜੀ ਉੱਧਰ। ਪਿਆਜ਼ ਤੇ ਟਮਾਟਰ ਦਾ ਤੜਕਾ ਲਗਾਵਾਂਗੇ। ਸਾਗ ਆਪਣਾ ਚੰਗੀ ਤਰ੍ਹਾਂ ਤਿਆਰ ਹੋ ਗਿਆ ਜੀ, ਬਿਲਕੁਲ ਵਧੀਆ ਮਿਕਸ ਹੋ ਗਿਆ ਜੀ। ਸਾਗ ਆਪਣਾ ਤਿਆਰ ਆ ਤੇ ਆਪਾਂ ਪਿਆਜ਼ ਪਾ ਕੇ ਤੜਕਾ ਲਾਵਾਂਗੇ। ਮੈਂ ਟਮਾਟਰ ਨੂੰ ਸਕਿੱਪ ਕਰੂੰਗੀ ਜੀ।
ਪਿਆਜ਼ ਆਪਾਂ ਭੁੰਨਣ ਤੋਂ ਬਾਅਦ ਆਪਾਂ ਸਾਗ ਵਿੱਚ ਪਾ ਦਾਂਗੇ ਜੀ। ਚਲਾਈ ਦਾ ਸਾਗ ਬਹੁਤ ਟੇਸਟੀ ਬਣਦਾ, ਗਰਮੀਆਂ ਵਿੱਚ ਸਪੈਸ਼ਲ ਚਲਾਈ ਦਾ ਸਾਗ ਹੀ ਜ਼ਿਆਦਾ ਟੇਸਟ ਲੱਗਦਾ। ਇਹ ਬਿਲਕੁਲ ਕਰਾਰਾ ਤੇ ਵਧੀਆ ਬਣਦਾ ਜੀ। ਆਪਾਂ ਹੁਣ ਸਾਗ ਨੂੰ ਵਿੱਚ ਪਾ ਕੇ ਚੰਗੀ ਤਰ੍ਹਾਂ ਮਿਕਸ ਕਰਾਂਗੇ। ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਆਪਣਾ ਸਾਗ ਹੋ ਜੂਗਾ ਜੀ ਤਿਆਰ ਤੇ ਮੱਖਣ ਦੇ ਨਾਲ ਆਪਾਂ ਪਰੋਸਾਂਗੇ ਜੀ। ਇੱਕਦਮ ਵਧੀਆ ਟੇਸਟੀ ਸਾਗ ਬਣਦਾ ਜੀ ਚਲਾਈ ਦਾ। ਗਰਮੀਆਂ ਵਿੱਚ ਸਾਗ ਹੀ ਜ਼ਿਆਦਾ ਵਧੀਆ ਲੱਗਦਾ ਆ, ਸਰ੍ਹੋਂ ਦਾ ਸਾਗ ਤਾਂ ਹੁੰਦਾ ਨਹੀਂ ਜੀ ਸਿਆਲ। ਜੀ ਸਾਗ ਆਪਣਾ ਤਿਆਰ ਹੋ ਗਿਆ ਜੀ। ਆਪਾਂ ਕਟੋਰੀ 'ਚ ਪਾ ਕੇ ਉੱਪਰ ਦੇਸੀ